दीदी, जब हम उस रास्ते से बारिश से। दीदी, जब हम उस रास्ते से बारिश से।
ਦੇਖੋ ਜੀ, ਬੱਚਿਆਂ ਨੂੰ ਇੱਥੇ ਸਕੂਲ ਦੇ ਸਿੱਖਿਆ ਲੈਣ ਦੇ ਸਕੂਲ ਵਿੱਚ ਬੱਚੇ, ਪਰ ਉਹ ਗੰਦੇ ਪਾਣੀ ਤੋਂ ਨਿਕਲਣਾ ਪੈ ਰਿਹਾ ਉਹਨਾਂ ਨੂੰ। ਰਸਤਾ ਹੈ ਨਹੀਂ, ਸਾਈਡ ਤੋਂ ਨਿਕਲਣਾ ਪੈ ਰਿਹਾ। ਬਹੁਤ ਹੀ ਮੁਸ਼ਕਲਾਂ ਦਾ। ਰਸਤਾ ਹੋਣ ਦੇ ਬਾਵਜੂਦ ਵੀ ਸਾਈਡ ਤੋਂ ਨਿਕਲਦੇ ਬੱਚੇ, ਡਿੱਗ ਵੀ ਸਕਦੇ ਬੱਚੇ ਇੱਥੋਂ।
पुल बनना चाहिए।
ਗਰੀਬਾਂ ਦੇ ਬੱਚਿਆਂ ਨੂੰ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ ਜੀ, ਬੱਚਿਆਂ ਨੂੰ ਇੱਥੇ ਸਕੂਲ ਦੇ ਸਿੱਖਿਆ ਲੈਣ ਦੇ ਸਕੂਲ ਵਿੱਚ ਬੱਚੇ, ਪਰ ਉਹ ਗੰਦੇ ਪਾਣੀ ਤੋਂ ਨਿਕਲਣਾ ਪੈ ਰਿਹਾ ਉਹਨਾਂ ਨੂੰ। ਰਸਤਾ ਹੈ ਨਹੀਂ, ਸਾਈਡ ਤੋਂ ਨਿਕਲਣਾ ਪੈ ਰਿਹਾ। ਬਹੁਤ ਹੀ ਮੁਸ਼ਕਲਾਂ ਦਾ। ਰਸਤਾ ਹੋਣ ਦੇ ਬਾਵਜੂਦ ਵੀ ਸਾਈਡ ਤੋਂ ਨਿਕਲਦੇ ਬੱਚੇ, ਡਿੱਗ ਵੀ ਸਕਦੇ ਬੱਚੇ ਇੱਥੋਂ।
पुल बनना चाहिए।
ਗਰੀਬਾਂ ਦੇ ਬੱਚਿਆਂ ਨੂੰ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ ਰਾਘਵ ਸਿੱਧੂ, ਪਿੰਡ ਜਗੀਰਪੁਰ ਤੋਂ, ਹਲਕਾ ਸਾਹਨੇਵਾਲ। ਸੋ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਪਿੰਡ ਜਗੀਰਪੁਰ ਦੇ ਮਾੜੇ ਹਾਲਾਤ ਨੇ। ਸੀਵਰੇਜ ਸਮੱਸਿਆ ਕਾਰਨ ਗਲੀਆਂ ਦੇ ਵਿੱਚ ਪਾਣੀ ਖੜਾ ਹੋਇਆ ਆ, ਪਿੰਡ ਵਾਸੀਆਂ ਨੂੰ ਲੰਘਣ ਵਿੱਚ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਦਾ ਘਰ ਬਣਿਆ ਹੋਇਆ ਆ। ਤਾਂ ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਇਸ ਸੀਵਰੇਜ ਸਮੱਸਿਆ ਨਾਲ ਮੱਛਰ ਫੈਲ ਰਹੇ ਨੇ, ਬਿਮਾਰੀਆਂ ਦਾ ਘਰ ਬਣਿਆ ਪਿਆ ਆ। ਇਸ ਤੋਂ ਇਲਾਵਾ ਪਿੰਡ ਵਾਸੀਆਂ ਨੂੰ ਖੜਨ ਦੀ ਜਗ੍ਹਾ ਵੀ ਨਹੀਂ ਹੈਗੀ ਇੱਥੋਂ, ਰਸਤੇ ਦੇ ਵਿੱਚੋਂ ਵੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ, ਮੇਨ ਜਿਹੜੀ ਗਲੀ ਹੈ। ਤਾਂ ਇਸ ਦਾ ਹੱਲ ਬੇਨਤੀ ਕਰਦਾ ਮੈਂ ਆਪਣੇ ਐਮਐਲਏ ਸਾਹਿਬ ਨੂੰ, ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦਾ ਹੱਲ ਕੀਤਾ ਜਾਵੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜੀ।
ਐਤਕੀ ਰਵੀ ਨੂੰ ਹਰਾਊਗਾ ਪੱਕਾ, ਇਹ ਗਰੰਟੀ ਹੈ। ਏਦਾਂ ਕਰੀ ਮੇਰਾ ਭਰਾ, 2 ਮਿੰਟ।
ਬਹੁਤ ਮਾੜੇ ਹਾਲਾਤ ਨੇ ਜੀ, ਦੇਖੋ ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ, ਲੰਘਿਆ ਕਿੱਥੋਂ ਜਾਵੇ। ਤਾਂ ਬੱਚੇ ਜਾਣੀ ਸਾਈਡ ਤੋਂ ਨਿਕਲਦੇ ਆ ਸਕੂਲ ਦੇ, ਡਿੱਗ ਵੀ ਸਕਦੇ ਨੇ।
ਦੇਖੋ ਤੁਸੀਂ ਉੱਧਰ, ਅਸੀਂ ਬਿਮਾਰ, 2-1.5 ਲੱਖ ਰੁਪਈਆ ਹੁਣ ਲਾ ਕੇ ਆਏ, ਬਹੁਤ ਕਹਿ ਕਹਿ ਕੇ ਹੰਭ ਗਏ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਅੰਦਰ ਗੂੰ ਜਾਂਦਾ ਸੀ, ਕਿਹਨੂੰ ਆ ਨਹੀਂ ਮੈਂ ਫੋਨ ਕੀਤਾ, ਹਰੇਕ ਨੂੰ ਫੋਨ ਕਰਕੇ ਕਿਹਾ ਵੀ ਆਹ ਦੇਖੋ ਤੁਸੀਂ ਆ ਕੇ ਸਾਡੇ ਹਾਲ ਦੇਖੋ, ਅਸੀਂ ਬਿਮਾਰ ਸੀ, ਸਾਡਾ ਕਿਸੇ ਨੇ ਆ ਕੇ ਪਤਾ ਨਹੀਂ ਲਿਆ।
ਜਿਹੜੀ ਕੰਪਲੇਂਟ ਆ ਤੁਸੀਂ ਲਿਖਤੀ 'ਚ ਦਿੱਤੀ ਹੈ ਕਿ ਜਾ ਕੇ ਗਏ ਸੀ?
ਨਹੀਂ ਜੀ, ਹਰ ਇੱਕ ਨੂੰ ਫੋਨ ਤੇ ਹੋਣੀਆਂ ਹਾਲੇ ਡਿਟੇਲਾਂ, ਫੋਨ ਕਰ ਕਰ ਕੇ ਵੀ ਸੱਦੇ ਆ। ਨਹੀਂ ਕੋਈ ਸੁਣਦਾ।
ਕਿਵੇਂ ਦੇਖਦੇ
ਵੀ ਸਰਪੰਚ ਸਾਹਿਬ ਸਾਡੇ ਘਰੇ ਆਓ, ਸਾਡੇ ਅੰਦਰ ਗੂੰ ਆਉਂਦਾ, ਸਾਡੇ ਕੋਠੇ ਤੀਕਰ ਚੜ ਗਿਆ ਸੀ। ਹਰ ਇੱਕ ਚੀਜ਼ ਬੰਦ ਸੀ, ਸੀਵਰੇਜ ਬੰਦ ਸੀ, ਜੋ ਵੀ ਸਭ ਅੰਦਰ ਸੀ। ਮੈਨੂੰ ਕਹਿੰਦੇ,
ਇੱਕ ਮਿੰਟ ਯਾਰ, ਤੁਸੀਂ ਨਹੀਂ ਬੋਲਣਾ।
ਗੱਲ ਸੁਣੋ, ਮੈਨੂੰ ਪਤਾ ਕੀ ਕਹਿੰਦੇ, ਜਿਹੜਾ ਕਿਹੜਾ ਮੈਨੂੰ ਕਹਿੰਦਾ ਸੀ, ਮਿੱਟੀ ਸਟਾ ਲਾ ਲੜਨਾ, ਮਿੱਟੀ ਸਟਾ ਲਾ ਲੜਨਾ। ਮੈਂ ਮਿੱਟੀ ਸਟਾਈ ਤਾਂ ਜਾ ਕੇ ਮਾੜਾ ਜਿਹਾ ਮੇਰੇ ਅੰਦਰ।
ਮਿੱਟੀਆਂ ਸਿੱਟਣ ਨਾਲ ਉਦਾਂ ਲੱਗਦਾ ਹੱਲ ਹੋ ਜਾਊਗਾ ਏਦਾਂ?
ਨਹੀਂ ਜੀ, ਨਹੀਂ ਹੋਣਾ।
ਜਿਹੜਾ ਗੰਦਾ ਪਾਣੀ
ਹੁਣ ਤਾਂ ਅਸੀਂ ਬਹੁਤੇ ਹੀ ਦੁਖੀ ਹੋ ਗਏ ਹਾਂ।
ਹਾਂਜੀ।
ਹਾਂ, ਇਹ ਤਾਂ ਤੁਸੀਂ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਸਾਡੀ ਬੇਨਤੀ ਹੈ ਕਿ ਸਾਡੇ ਗਲੀਆਂ ਦਾ ਹੱਲ ਕੀਤਾ ਜਾਵੇ।
ਬਿਮਾਰੀਆਂ ਹੋਣੀਆਂ ਹੋਈਆਂ ਹੋਈਆਂ।
ਕਿੰਨੀਆਂ ਗਲੀਆਂ 'ਚ ਪ੍ਰੋਬਲਮ ਹੈ ਇਹ?
ਸਾਨੂੰ ਤਾਂ ਆਹੀ ਮੇਨ ਰੋਡ ਦੀ ਜ਼ਿਆਦਾ ਪ੍ਰੋਬਲਮ ਸਾਡੇ ਆਪਣੀ, ਬਾਕੀ ਇੱਧਰ ਨੂੰ ਸਾਨੂੰ ਪਤਾ ਨਹੀਂ।
ਹੋਈਆਂ ਹੋਈਆਂ ਸਾਡੀਆਂ।
ਹਾਂਜੀ ਮਾਤਾ ਜੀ, ਕਿੰਨੇ ਨੰਬਰ ਗਲੀ 'ਚ ਰਹਿੰਦੇ ਤੁਸੀਂ? ਤੁਸੀਂ ਕਿੰਨੇ ਨੰਬਰ ਗਲੀ 'ਚ ਰਹਿੰਦੇ ਆ?
ਅਸੀਂ ਆਹ
ਜਦੋਂ ਵੋਟਾਂ ਪਾਈਆਂ ਸੀ ਉਦੋਂ ਕੀ ਕਹਿੰਦੇ ਸੀ?
ਉਦੋਂ ਕਹਿੰਦੇ ਸੀ ਤੁਹਾਡੇ ਸਾਰੇ ਜੋ ਵੀ ਆ ਹੱਲ ਹੋਊਗੇ ਤੁਹਾਡੇ।
ਤੇ ਹੁਣ?
ਕੋਈ ਹੱਲ ਨਹੀਂ ਹੈਗਾ।
ਉਦੋਂ ਪਤਾ ਕੀ ਕਹਿੰਦੇ ਆ? ਜੋ ਤੁਹਾਡਾ ਫ੍ਰੀ ਕਾਰਡ ਬਣਾ ਦਈਏ, ਆਹ ਫਲਾਨਾ ਕਾਰਡ ਬੀਮੇ ਦਾ ਬਣਾਉਨੇ ਆ, ਆਹ ਫਲਾਨਾ ਬਣਾਉਨੇ ਆ, ਆਹ ਤੁਹਾਨੂੰ ਮਿਲੂ। ਸਾਨੂੰ ਤਾਂ ਕੁਛ ਨਹੀਂ ਮਿਲਿਆ। ਸ਼ਿਵਰਾਮ ਦੀਆਂ ਤੁਹਾਨੂੰ ਪਰਚੀਆਂ ਦਿਖਾਉਣੀ ਮੈਂ, ਸ਼ਿਵਰਾਮ ਦੀ ਸਾਰੀਆਂ ਰਸੀਦਾਂ ਦਿਖਾਉਣੀ ਆ। ਦੇਖੋ ਕਿੰਨਾ ਸਾਡਾ ਪੈਸਾ ਲੱਗਾ ਆ।
ਹੁਣ ਤੁਹਾਨੂੰ ਆਸ ਹੈਗੀ ਕੋਈ ਕਿ ਨਹੀਂ ਕੰਮ ਹੋਊਗਾ ਤੁਹਾਡਾ ਕੋਈ?
ਅਸੀਂ ਕਿੱਤੇ ਆਸ ਕਰੀਏ ਜੀ, ਕਿੱਤੇ ਕਰੀਏ, ਸਾਨੂੰ ਦੱਸੋ।
ਆਵਾਜ਼ ਬੰਦ ਕਰ ਯਾਰ।
ਕਿੰਨੇ ਵਾਰੀ ਪੈਸੇ ਵੀ ਦਿੱਤੇ ਆ ਸੀਵਰੇਜ ਸਾਫ਼ ਕਰਨ ਨੂੰ, ਪਰ ਨਹੀਂ ਹੋਇਆ ਹੱਲ। ਐਦਾਂ ਹੀ ਨਰਕ ਆ।
ਪੈਸੇ ਕਿਹਨਾਂ ਨੂੰ ਦਿੱਤੇ ਤੁਸੀਂ?
ਪੈਸੇ ਸੀਵਰੇਜ ਸਾਫ਼ ਕਰਨ ਵਾਲਿਆਂ ਨੂੰ ਜੀ, ਕਦੀ 100, ਕਦੀ 200।
ਨਹੀਂ, ਇਕੱਠੇ ਇਕੱਠੇ ਬੁਲਾਉਂਦੇ ਹੁੰਦੇ ਸੀਗੇ?
ਹਾਂਜੀ ਜੀ, ਦਿੰਦੇ ਰਹੇ ਆ ਹਰੇਕ ਵਾਰੀ, ਇੱਕ ਕੱਖ ਨਹੀਂ ਰੁਪਈਏ ਦਾ ਹੋਇਆ ਹੱਲ ਜੀ।
ਹਾਂਜੀ, ਆਓ ਇੱਧਰ ਨੂੰ ਮਾੜਾ ਜਿਹਾ। ਕੀ ਪ੍ਰੋਬਲਮ ਹੈ?
ਭਾਜੀ, ਇਹ ਤਾਂ ਕੁਛ ਨਹੀਂ ਹੋ ਸਕਦਾ। ਜਗੀਰਪੁਰ ਕੱਲਾ ਨਾਂ ਦਾ ਹੀ ਹੈ, ਇਹ ਕੱਲਾ ਜਗੀਰਪੁਰ।
ਬਿਲਕੁਲ ਨਹੀਂ ਹੋ ਸਕਦਾ ਇੱਥੇ ਕੁਛ, ਇੱਥੇ ਬਿਮਾਰ ਹੀ ਹੋਣੇ ਵਾਲੇ ਆ ਕੰਮ ਆ।
ਮੈਨੂੰ 3 ਸਾਲ ਤੋਂ ਉੱਪਰ ਹੋ ਗਿਆ, 3 ਸਾਲ ਤੋਂ ਮੈਂ ਇਹੀ ਦੇਖਦੀ ਆਈ ਆ, ਨਰਕ ਆ ਪੂਰਾ। ਨਿਆਣੇ ਸਕੂਲੋਂ ਆਉਂਦੇ ਕਿੰਨਾ ਔਖਾ ਆਉਂਦੇ ਪਏ ਆ, ਠੀਕ ਆ। ਛੱਪੜ ਉਧਰਲੀ ਸਾਈਡ ਲੱਗ ਗਿਆ ਵਾ, ਇਹ ਗਾਰੇ ਕਰਕੇ ਲੱਗਿਆ। ਬਾਈ ਚਾਂਸ ਨਿਆਣੇ ਉਧਰ ਖੇਡਦੇ ਆ, ਬਾਈ ਚਾਂਸ ਜੇ ਉਧਰ ਕੋਈ ਨਿਆਣਾ ਆ, ਰੋਡ ਤਾਂ ਦੇਖਿਆ ਨਾ ਤੁਸੀਂ, ਰੋਡ ਦੇ ਜਦੋਂ ਇੱਕ ਉੱਥੇ ਸੀਵਰੇਜ ਚੋਂ ਬੰਦਾ ਗਿਰ ਗਿਆ, ਫੇਰ ਜਾ ਕੇ ਸਰਕਾਰਾਂ ਉੱਠ ਕੇ ਫੇਰ ਗਟਰ ਬਣਾਇਆ ਤੁਸੀਂ।
ਇੱਕ ਦੋ ਵਾਰੀ ਤਾਂ ਮੈਂ ਹੀ ਡਿੱਗ ਗਈ ਉੱਥੇ ਜਾ ਕੇ।
ਪਹਿਲਾਂ ਇੱਥੇ ਪਹਿਲਾਂ ਕੋਈ ਮਰੂਗਾ ਫੇਰ ਬਣੂਗਾ ਇੱਥੇ, ਇਹ ਸਿਸਟਮ ਹੈ ਇੱਥੇ ਦਾ।
ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪਿੰਡਾਂ 'ਚ ਆਈ ਸੀਗੀ, ਪਿੱਛੇ ਇਲੈਕਸ਼ਨ ਹੋ ਕੇ ਹਟੇ ਆ, ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹ ਤਾਂ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਖੜੇ ਆ, ਤੇ ਸਾਰੀ ਪਾਰਟੀਆਂ ਇਹੀ ਕਹਿੰਦੀਆਂ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦੀ ਵੀ
ਹਾਂ, ਤੇ ਹੁਣ ਦੁਬਾਰਾ ਫੇਰ ਇਲੈਕਸ਼ਨ ਆਣੇ ਆ ਸਰਪੰਚੀ ਦੇ।
ਜਿਹੜਾ ਸਾਡੀ ਗਲੀ ਬਣਾ ਕੇ ਦਊਗਾ, ਆਹ ਕੰਮ ਆ ਕਰੂਗਾ, ਫੇਰ ਵੋਟਾਂ ਲੈ ਜਾਊਗਾ, ਨਾ ਤਾਂ ਜਾਓ ਆਪਣੇ ਘਰੇ, ਚਾਹੇ ਜਿਹੜਾ ਮਰਜ਼ੀ ਹੋਵੇ, ਸਰਪੰਚ ਹੋਵੇ ਜਿਹੜਾ ਮਰਜ਼ੀ।
1000 ਹਜ਼ਾਰ ਰੁਪਇਆ ਆ ਗਿਆ ਕਿ ਨਹੀਂ ਮਹਿਲਾਵਾਂ ਨੂੰ?
1000 ਰੁਪਏ ਕਹਿਣ ਦੀਆਂ ਗੱਲਾਂ, ਤੁਸੀਂ ਆਹੀ ਸਾਫ਼ ਕਰ ਦੋ,
ਉਹ
ਸਾਨੂੰ ਹਜ਼ਾਰ ਨਹੀਂ ਚਾਹੀਦਾ, ਸਾਨੂੰ ਤਾਂ ਸਫਾਈ ਚਾਹੀਦੀ ਆ।
ਆਹੀ ਸਾਫ਼ ਕਰ ਦੋ। 1000 ਰੁਪਏ ਕੌਣ ਦੇ ਰਿਹਾ ਵਾ? ਕਹਿਣ ਦੀਆਂ ਗੱਲਾਂ ਆ, ਕਿਸੇ ਨੂੰ ਕੁਛ ਨਹੀਂ।
ਭਗਵੰਤ ਮਾਨ ਕਹਿੰਦਾ ਮੈਂ ਪਿੰਡਾਂ ਦੇ ਵਿੱਚ ਬੰਦੇ ਭੇਜੂੰਗਾ, ਅਫਸਰ ਭੇਜੂੰਗਾ, ਕੰਮ ਕਰਨਗੇ, ਤੇ ਕੋਈ ਨਹੀਂ ਆਂਦਾ ਇੱਥੇ।
ਮੈਨੂੰ ਤਾਂ ਜੇ ਕੋਈ ਨਹੀਂ ਦਿਖਿਆ ਇੱਥੇ ਕਿਹੜਾ ਅਫਸਰ ਆ, ਜਿਹੜੇ ਇੱਥੇ ਦੇ ਬਣੇ ਆ ਉਹ ਵੀ ਨਹੀਂ ਆਉਂਦੇ ਇੱਥੇ,
ਐਮਐਲਏ ਕੋਈ ਵੀ ਨਹੀਂ ਆਇਆ, ਐਮਐਲਏ ਸਾਹਿਬ ਵੀ ਨਹੀਂ ਆਇਆ।
ਇੱਥੇ ਕੋਈ ਵੀ ਨਹੀਂ ਆਉਂਦਾ।
ਕਿੰਨੀ ਦੇਰ ਹੋ ਗਈ ਆਏ ਨੂੰ?
ਮੈਨੂੰ 3-4 ਸਾਲ ਤੋਂ ਉੱਪਰ ਹੋ ਗਿਆ, ਮੈਂ ਤਾਂ ਇੱਦਾਂ ਦੇਖਦੀ ਆਈ ਹਾਂ।
ਨਹੀਂ, ਜਦੋਂ ਪਿੱਛੇ ਵੋਟਾਂ ਸੀ ਉਦੋਂ ਤਾਂ ਆਏ ਸੀ, ਵੋਟਾਂ ਤੋਂ ਬਾਅਦ ਨਹੀਂ ਆਇਆ ਕੋਈ।
ਨਹੀਂ, ਮੈਂ ਤਾਂ ਦੇਖਿਆ ਹੀ ਨਹੀਂ ਇੱਥੇ ਵੀ ਕੌਣ ਆ, ਕੋਈ ਆ ਕੇ ਦੇਖਦਾ ਵੀ ਹੈ ਨਹੀਂ ਵੀ ਇੱਥੇ ਕੋਈ ਹੈਗਾ ਕਿ ਨਹੀਂ ਹੈਗਾ।
ਹਾਂਜੀ,
ਹਾਂਜੀ, ਗਲੀਆਂ ਸੜਕਾਂ ਦਾ ਤਾਂ ਬੁਰਾ ਹਾਲ ਹੈ। ਤਾਂ ਜਿਹੜਾ ਹੁਣ ਨਵਾਂ ਮਕਾਨ ਬਣਾਇਆ, ਉਹ ਪੰਪ ਜਿਹਾ ਲਾ ਕੇ ਮੋਹਰਲੇ ਖਾਲੀ ਪਲਾਟ 'ਚ ਪਾਣੀ ਕੱਢ ਦਿੰਦੇ ਨੇ, ਫੇਰ ਪੰਪ ਪਿਛਲੇ ਪਾਸੇ ਕੱਢ ਜਾਂਦੇ ਨੇ ਪਾਣੀ ਲਾ ਕੇ।
ਅੱਛਾ।
ਉਹ ਪਾਣੀ ਇੰਨਾ, ਮੇਰੇ ਨਵੇਂ ਮਕਾਨ ਦੀ ਨੀਂਹ ਬਹਿ ਗਈ, ਮੈਂ ਵਿਧਵਾ ਜਨਾਨੀ ਕਿੱਥੋਂ ਬਣਾ ਲਊਂਗੀ?
ਪਾਣੀ ਇਹ ਕਿਹੜੀ ਜਗ੍ਹਾ ਦੀ ਗੱਲ ਹੈ?
ਇਹ ਜਿੱਦਾਂ ਹੁਣ ਆਹ ਪੈਪ 'ਚ ਟੂਲ ਪੰਪ ਲਾ ਕੇ ਗਟਰਾਂ ਦੇ ਵਿੱਚੋਂ ਪਾਣੀ ਕੱਢ ਦਿੰਦੇ ਨੇ।
ਆਹੀ ਗਲੀ 'ਚ ਘਰ ਇਹਨਾਂ ਦਾ।
ਉਹ ਆਹੀ ਮੈਂ ਘਰ ਬਣਾਇਆ, ਬੰਦਾ ਮੇਰਾ ਹੈ ਨਹੀਂ, ਬੱਚੇ ਮੇਰੇ ਵਿਆਹੁਣੇ ਵਾਲੇ ਆ, ਰੋਜ਼ਗਾਰ ਨਹੀਂ ਮੇਰੇ ਕੋਲ ਕੋਈ ਵੀ, ਤੇ ਮੈਂ ਕਿੱਥੋਂ ਕਰ ਲਵਾਂ?
ਸਾਰੇ ਪਿੱਛੇ ਨਾ ਬੱਚੇ ਜਾਂਦੇ ਸਕੂਲ, ਪਿੱਛੇ ਦੇਖੋ ਬੱਚੇ ਕਿੱਦਾਂ ਜਾਂਦੇ ਸਕੂਲ 'ਚ। ਬੱਚੇ ਬਿਲਕੁਲ ਨਹੀਂ ਹੈਗਾ, ਮਤਲਬ ਲੰਘਣ ਕਰਨ ਨੂੰ ਬੱਚੇ ਪਾਣੀ ਵਿੱਚ ਦੀ ਜਾਂਦੇ ਨੇ।
ਸਰਪੰਚ ਨੂੰ ਫੋਨ ਕਰਕੇ ਕਹੀਦਾ ਹੈ, ਉਹ ਕਹਿੰਦੇ ਨਹੀਂ ਕੱਲ ਨੂੰ ਕਰ ਦਾਂਗੇ, ਅੱਜ ਕਰ ਦਾਂਗੇ।
ਉਹ ਅੱਜ ਕੱਲ੍ਹ ਹੀ ਚੱਲਦੀ ਰਹਿੰਦੀ, 3 ਸਾਲ ਹੋ ਗਏ।
ਕੋਈ ਨਹੀਂ ਸੁਣਦਾ ਅੱਜ ਕੱਲ, ਅੱਜ ਕੱਲ ਹੀ ਸੁਣੀ ਜਾਂਦੇ।
ਬੱਚੇ 11 ਵਜੇ ਕੰਮ ਤੋਂ ਆਉਂਦੇ, ਅਸੀਂ ਬੈਠੇ ਦੇਖੀਦਾ ਹੁਣ ਆਉਂਦੇ, ਰਸਤੇ ਖਰਾਬ ਆ, ਕਿਵੇਂ ਆਉਣਗੇ?
ਅਸੀਂ ਆਹ ਟਰਾਲੀਆਂ ਪਵਾਈਆਂ ਦੋ ਮਿੱਟੀ।